ਆਪਾਂ ਦਿਹਾੜਾ ਮਨਾ ਰਹੇ ਹਾਂ ਜਦੋਂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਦਿੱਲੀ ਉਸ ਵੇਲੇ ਜੋਤੀ ਜੋਤ ਸਤਿਗੁਰੂ ਜੀ ਸਮਾ ਗਏ ਤੇ ਸਿੱਖਾਂ ਨੂੰ ਆਦੇਸ਼ ਕੀਤਾ ਕਿ ਗਾਹਾਂ ਗੁਰੂ ਜੋਤ ਕਿੱਥੇ ਆ, ਤੇ ਸਤਿਗੁਰਾਂ ਨੇ ਬਾਬੇ ਬਕਾਲੇ ਵੱਲ ਹੱਥ ਕਰਕੇ ਇਹ ਨੌਵੇਂ ਪਾਤਸ਼ਾਹ ਨੂੰ ਮੁਖਾਤਬ ਹੋ ਕੇ ਬਾਬੇ ਬਕਾਲੇ ਵੱਲ ਨੂੰ ਸਤਿਗੁਰਾਂ ਨੇ ਇਹ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਸੀ। ਸੋ ਅੱਜ ਉਹ ਪਵਿੱਤਰ ਦਿਹਾੜਾ ਵੀ ਆ, ਕਿਉਂਕਿ ਉਸ ਵੇਲੇ ਦਾ ਸਮਾਂ ਵੀ ਦੇਖਦਾ ਤੇ ਅੱਜ ਦਾ ਵੀ ਸਮਾਂ ਕਿ ਕਿਵੇਂ ਉਦੋਂ ਵੀ ਲਾਲਚ ਦੇ ਵਿੱਚ ਆਪਣੀਆਂ ਬਹੁਤ ਸਾਰੀਆਂ ਰੂਹਾਂ ਉਹ ਪ੍ਰਮਿੱਤ ਰਹਿੰਦੀਆਂ ਸੀ, ਪਰ ਗੁਰਾਂ ਸਾਹਿਬ ਨੇ, ਸਤਿਗੁਰੂ ਜੀ ਨੇ ਕਿਰਪਾ ਬਖਸ਼ਿਸ਼ ਕਰਕੇ ਵੇਲੇ ਮੱਖਣ ਸ਼ਾਹ ਲੁਬਾਣੇ ਨੂੰ ਵੇਲੇ ਸਤਿਗੁਰਾਂ ਨੇ ਆਦੇਸ਼ ਕੀਤਾ, ਜਿਹੜਾ ਕਿਉਂਕਿ ਲੰਬੀ ਸਾਖੀ ਆ, ਉਸ ਵੇਲੇ ਫਿਰ ਜਿਵੇਂ ਮੱਖਣ ਸ਼ਾਹ ਲੁਬਾਣੇ ਨੇ ਸੱਚੇ ਗੁਰੂ ਦੇ ਦਰਸ਼ਨ ਕਰਕੇ ਲੋਕਾਂ ਨੂੰ ਵੀ ਉਸ ਵੇਲੇ, ਕਿਉਂਕਿ ਇੱਕ ਕਹਿ ਲਈਏ ਆਪਾਂ ਝੱਲ ਵੀ ਹੁੰਦਾ ਜਦੋਂ ਗੁਰੂ ਸਾਹਿਬ ਜੀ ਸਾਖਸ਼ਾਤ ਸਰੀਰ ਕਰਕੇ ਮਿਲੇ। ਸੋ ਅੱਜ ਉਹ ਦਿਹਾੜਾ ਜਿਹੜਾ ਆ ਸੱਚਾ ਗੁਰੂ ਲਾਧੋ ਰੇ, ਉਹ ਅੱਜ ਆਪਾਂ ਦਿਹਾੜਾ ਮਨਾ ਰਹੇ ਹਾਂ। ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਨੇ ਇਸ ਪਵਿੱਤਰ ਧਰਤੀ ਦੇ ਉੱਤੇ ਆਪਣੀ ਜ਼ਿੰਦਗੀ ਵਿੱਚੋਂ ਵੱਡਾ ਸਮਾਂ ਇਸ ਧਰਤੀ ਤੇ ਗੁਜ਼ਾਰਿਆ, ਵੱਡੀ ਬੰਦਗੀ ਕਰਕੇ ਇਸ ਧਰਤੀ ਦੇ ਉੱਤੇ ਸਾਨੂੰ ਇਹ ਅਸਥਾਨ ਦੀ ਬਖਸ਼ਿਸ਼ ਕੀਤੀ। ਇਸ ਅਸਥਾਨ ਤੇ ਜਿਹੜਾ ਵੀ ਆਉਂਦਾ ਨਤਮਸਤਕ ਹੋਣ, ਉਹ ਝੋਲੀਆਂ ਭਰ ਕੇ ਜਾਂਦਾ। ਸੋ ਸਾਰਿਆਂ ਨੂੰ ਅੱਜ ਦੀ ਇਸ ਗੁਰਤਾ ਗੱਦੀ ਦੇ ਉੱਤੇ, ਗੁਰਤਾ ਗੱਦੀ ਦਾ ਸਤਿਗੁਰਾਂ ਨੇ ਵੇਲੇ ਇਸ਼ਾਰਾ ਕੀਤਾ, ਉਸ ਵੇਲੇ ਪ੍ਰਗਟ ਹੋ ਗਿਆ ਸੀ, ਪਰ ਸਰੀਰਕ ਤੌਰ ਤੇ, ਸਿਧਾਂਤਕ ਤੌਰ ਤੇ ਅੱਜ ਦਾ ਜਿਹੜਾ ਦਿਹਾੜਾ, ਇਹ ਸਾਚਾ ਗੁਰੂ ਲਾਧੋ ਦੇ ਤੌਰ ਤੇ ਮਨਾਉਂਦੇ ਆਪਾਂ।
ਇੱਕ ਵੀਡੀਓ ਵਾਇਰਲ ਹੋ ਰਹੀ ਜਿਸ ਦੇ ਵਿੱਚ ਇੱਕ
ਇੱਕ ਦਸਤਾਰਧਾਰੀ ਜਿਹੜਾ ਨੌਕਰੀ ਕਰਦਾ ਮੁਲਾਜ਼ਮ ਆ ਰੇਲਵੇ ਦੇ ਵਿੱਚ, ਜਿਹਦਾ ਫਰਜ਼ ਆ ਟਿਕਟਾਂ ਦੀ, ਜੇ ਕੋਈ ਬੰਦਾ ਲੈ ਕੇ ਚੜ੍ਹਿਆ, ਜੇ ਕਈ ਵਾਰੀ ਵਿਦਆਊਟ ਟਿਕਟ ਚੜ੍ਹ ਜਾਂਦੇ ਆ, ਤੇ ਉਹਦਾ ਜਦੋਂ ਉਹਨੇ ਪੁੱਛਿਆ ਤੇ ਉਹਦਾ ਉੱਤਰ ਕੀ ਦਿੱਤਾ, ਭੁੰਡਾਂ ਦੇ ਖੱਖਰ ਵਾਂਗੂ ਮੈਂ ਸਮਝਦਾ ਉਸ ਦਸਤਾਰਧਾਰੀ ਨਾਲ ਮੈਨ ਹੈਂਡਲਿੰਗ ਕੀਤੀ ਆ। ਇਹ ਦੇਸ਼ ਦੇ ਲੋਕਾਂ ਨੂੰ ਵੀ ਤੇ ਖਾਸ ਕਰਕੇ ਜਿਹੜੇ ਸਾਡੇ ਪ੍ਰਬੰਧਕ ਆ, ਜਿਹੜੀ ਇਸ ਵੇਲੇ ਸਰਕਾਰ ਆ, ਉਹਨੂੰ ਵੀ ਇਹ ਸੋਚਣਾ ਪਊਗਾ ਕਿ ਜੇ ਐਵੇਂ ਇਹ ਦਸਤਾਰਧਾਰੀਆਂ ਨਾਲ ਆਪਾਂ ਬੇਹੁਰਮਤੀ ਹੁੰਦੀ ਰਹੀ ਤਾਂ ਚੇਤਾ ਕਰੋ 1947 ਦਾ ਸਮਾਂ, ਜਦੋਂ ਅਸੀਂ ਵੱਡੀ ਧਿਰ ਸੀ, ਫਿਰ ਅੱਜ ਵੀ ਧਿਰ ਦੇਸ਼ ਦੇ ਬਾਰਡਰਾਂ ਦੇ ਉੱਤੇ ਇਸ ਭਾਰਤ ਦੀ ਰਾਖੀ ਲਈ ਲੜ ਰਹੇ ਆ। ਤੇ ਮੈਂ ਸਮਝਦਾ ਹਾਂ ਵੀ ਬਹੁਤ ਮਾੜੀ ਘਟਨਾ ਵਾਪਰੀ ਹੈ, ਭਾਵੇਂ ਉਹ ਫੜ ਵੀ ਹੋ ਗਏ ਆ, ਪਰ ਸਰਕਾਰ ਸਿੱਖਾਂ ਦੀ ਜਿਹੜੀ ਸੁਰੱਖਿਆ ਆ, ਉਹ ਯਕੀਨੀ ਬਣਾਵੇ।
ਹਾਂਜੀ, ਕੁਝ ਇਹੋ ਜਿਹੀ ਘਟਨਾ ਵਾਪਰੀ ਪਿਛਲੇ 4-5 ਦਿਨਾਂ 'ਚ, ਇੰਜ ਲੱਗ ਰਿਹਾ ਕਿ ਕੋਈ ਧੀ ਭੈਣ ਸੁਰੱਖਿਅਤ ਨਹੀਂ ਹੈ, ਚਾਹੇ ਉਹ ਕਲਕੱਤਾ 'ਚ ਵਾਪਰੀ ਜਾਂ ਬੈਂਗਲੌਰ 'ਚ ਵਾਪਰੀ ਘਟਨਾ।
ਦੇਖੋ, ਮੈਂ ਸਮਝਦਾ ਕਿ ਸਰਕਾਰ ਦਾ ਜਿੱਲੇ ਗ੍ਰਿਪ ਕਿਸੇ ਪ੍ਰਸ਼ਾਸਨ ਦੇ ਉੱਤੇ ਘਟ ਜਾਏ, ਫਿਰ ਇਹੋ ਜਿਹੀਆਂ ਘਟਨਾਵਾਂ ਵੀ ਵਾਪਰਦੀਆਂ। ਪਰ ਮੈਂ ਸਿੱਖਾਂ ਦਾ ਤਾਂ ਖਾਸ ਕਰਕੇ, ਕਿਉਂਕਿ ਬੜਾ ਵੱਡਾ ਯੋਗਦਾਨ ਹੈ, ਅੱਜ ਵੀ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਿੱਖ ਵੱਡੀਆਂ ਵੱਡੀਆਂ ਸੰਸਥਾਵਾਂ, ਇੰਡਸਟਰੀਆਂ ਚਲਾਉਂਦੇ ਆ, ਇਹਨਾਂ ਦੀ ਇੱਕ ਵੱਖਰੀ ਪਹਿਚਾਣ ਆ। ਪਰ ਸਰਕਾਰ, ਮੈਂ ਸਮਝਦਾ, ਕਈ ਵਾਰੀ ਇਹਨਾਂ ਮੁੱਦਿਆਂ ਤੇ ਫੇਲ ਹੋ ਜਾਂਦੀ ਆ। ਫੇਲ ਕਿਵੇਂ ਹੋ ਜਾਂਦੀ ਆ? ਫੇਲ ਇਸ ਕਰਕੇ ਹੋ ਜਾਂਦੀ ਆ ਕਿ ਐਕਸ਼ਨ ਲੈਣ ਦੇ ਵਿੱਚ ਬਹੁਤ ਦੇਰ ਲਾ ਦਿੰਦੇ। ਜੇ ਐਕਸ਼ਨ ਲੈ ਵੀ ਲਿਆ ਤੇ ਫਿਰ ਇਨਸਾਫ ਦੇਣ 'ਚ ਬਹੁਤ ਦੇਰ ਲਾ ਦਿੰਦੇ। ਸੋ ਇਹ ਜਿਹੜੀ ਅਨਰੈਸਟਨੈਸ ਆ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਖਤਮ ਕੀਤੀ ਜਾਵੇ।